ਪਾਵਰ ਮੀਡੀਆ ਪੰਜਾਬ ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਦਸਹਿਰਾ ਕਮੇਟੀ ਧਾਰੀਵਾਲ ਦੇ ਪ੍ਰਧਾਨ ਹਨੀ ਮਹਾਜਨ ਦੀ ਅਗਵਾਈ ਹੇਠ ਸਮੁੱਚੇ ਕਮੇਟੀ ਮੈਂਬਰਾਂ ਦੀ ਆਮ ਮੀਟਿੰਗ ਧਾਰੀਵਾਲ ਵਿਖੇ ਹੋਈ ਜਿਸ ਵਿੱਚ ਦਸਹਿਰੇ ਦਾ ਤਿਉਹਾਰ ਹੋਰ ਬਿਹਤਰ ਢੰਗ ਨਾਲ ਮਨਾਉਣ ਬਾਰੇ ਵਿਚਾਰ ਵਟਾਂਦਰਾ ਕਰਦੇ ਆਪੋ ਆਪਣੇ ਸੁਝਾਅ ਦਿੱਤੇ ਗਏ ਦਸਹਿਰਾ ਕਮੇਟੀ ਧਾਰੀਵਾਲ ਦੀ ਸਮੁੱਚੀ ਟੀਮ ਨੇ ਦੱਸਿਆ ਕਿ ਸ਼ਹਿਰ ਧਾਰੀਵਾਲ ਦਾ ਦਸਹਿਰਾ ਤਾਂ ਵੈਸੇ ਪਹਿਲਾਂ ਹੀ ਕਾਫੀ ਪ੍ਰਸਿੱਧ ਹੈ ਪਰ ਇਸ ਵਾਰ ਹੋਰ ਨਵੇਕਲੇ ਉਪਰਾਲੇ ਕਰਕੇ ਦਰਸ਼ਕਾਂ ਦੀ ਖਿੱਚ ਦਾ ਕੇਂਦਰ ਬਣਾਵਾਗੇ। ਉਹਨਾਂ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ 12 ਅਕਤੂਬਰ ਦਿਨ ਸ਼ਨੀਵਾਰ ਨੂੰ ਮਿਲ ਗਰਾਊਂਡ ਤਾਰੀਵਾਲ ਵਿਖੇ ਦੁਸਹਿਰੇ ਵਿੱਚ ਪਹੁੰਚ ਕੇ శ్రీ 라ਮਚੰਦਰ ਜੀ ਦਾ ਅਸੀਰਵਾਦ ਪ੍ਰਾਪਤ ਕਰਨ। ਪ੍ਰਦਾਨ ਹਣੀ ਮਹਾਜਨ ਨੇ ਦਸਿਆ ਕਿ ਦਸਹਿਰਾ ਕਮੇਟੀ ਤਾਰੀਵਾਲ ਦਾ ਵਿਸਥਾਰ ਕਰਦੇ ਹੋਏ శ్రీ ਨਰਿੰਦਰ ਪ੍ਰਿੰਜਾ ਨੂੰ ਸਰਪੰਚ, ਐਡਵੋਕੇਟ ਰਕੇਸ਼ਰਣਿਆ ਨੂੰ ਵਾਈਸ ਪ੍ਰਦਾਨ मुखवंत सिंह नागी अते कुनाल चड्डा नु मेंबर नामजद कर दिया कुल इकती मेंबरी कमेटी दा गठन किया गया इस मौके प्रधान हनी महाजन नगर कौंसल प्रधान अश्वनी दुग्गल तहसीलदार अरविंद सलवान काउंसलर दीपक कुमार काउंसलर पवन अबरोल सब इंस्पेक्टर राकेश गौतम एडवोकेट राकेश रणिया सैनिटरी इंस्पेक्टर संजीव सोनी रोहित महाजन मिथु महाजन रोहित मैंगी डॉक्टर मुनीश गौतम ਵਰਿੰਦਰ ਕੁਮਾਰ ਤੋਂ ਇਲਾਵਾ ਹੋਰ ਹਾਜ਼ਰ ਸਨ ਦੇਖੋ ਤਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ ਦੇਖੋ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜਿਹੜਾ ਹਰ ਸਾਲ ਦੀ ਤਰ੍ਹਾਂ ਬਿਛਾਰਾ ਜਿਹੜਾ ਤਾਰੀਵਾਲ ਮੈਦਾਨ ਗਰਾਊਂਡ ਵਿੱਚ ਮਨਾਇਆ ਜਾਂਦਾ ਇਸ ਵਾਰ ਵੀ 12 ਅਕਤੂਬਰ ਨੂੰ ਨੀਵਾਰ ਨੂੰ ਜਿਹੜਾ ਦੁਸ਼ਹਰਾ ਤੋਂ ਹੰਤਾਂ ਦੇ ਨਾਲ ਮਨਾਇਆ ਜਾਏਗਾ ਤੇ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਅਪੀਲ ਹੈ ਕਿ ਉਸ ਦੁਸ਼ਹਰੇ ਵਿੱਚ ਪਹੁੰਚ ਕੇ ਜਿਹੜੀ ਆ ਹਾਜ਼ਰੀ ਲਗਵਾਈ ਜਾਏ ਤੇ ਦੂਸਰਾ ਅਸੀਂ ਸਾਰੇ ਆਪਣੀ ਜਿਹੜੀ ਮੀਟਿੰਗ ਐਸ ਟਾਈਮ ਸਾਡੇ ਕਈ ਮੈਂਬਰ ਸਬੰਧ ਸੀਨੀਅਰ ਅਧਿਕਾਰੀਆਂ ਸਾਡੇ ਅੱਜ ਇਕੱਠੇ ਹੋਏ ਸੀ ਮੀਟਿੰਗ ਕੀਤੀ ਆ ਉਹਦੇ ਵਿੱਚ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ ਤੇ ਸਾਡੇ ਬਹੁਤ ਹੀ ਸੀਨੀਅਰ ਮੈਂਬਰ ਤੇ ਐਡਵੋਕੇਟ ਰਕੇਸ਼ ਰਣਿਆ ਜੀ ਨੂੰ ਵਾਈਸ ਪ੍ਰਧਾਨ ਬਣਾਇਆ ਦੂਸਰਾ ਕਮੇਟੀ ਦਾ ਤੇ ਰਿੰਜਾ ਜੀ ਹਾਲੂ ਬਾਲਾ ਜੀ ਮੰਦਿਰ ਵਾਲੇ ਉਹਨਾਂ ਨੂੰ ਅਸੀਂ ਜਿਹੜਾ ਸਰਪ੍ਰਸਤ ਬਣਾਇਆ ਗੁਲਾਲ ਚੱਡਾ ਤੇ ਮੁਖਵੰ ਸਿੰਘ ਮਾਗੀ ਤੇ ਹੋਰ ਵੀ ਕਈ ਮੈਂਬਰ ਜਿਹੜੇ ਅੱਡ ਕੀਤੇ ਨੇ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਤੇ ਅਗਲੀ ਜਿਹੜੀ ਮੀਟਿੰਗ ਆ ਉਹਦੇ ਉਹਦੇ ਵਿੱਚ ਸਾਰੀ ਜਿਹੜੀ ਚਰਚਾ ਦੁਬਾਰਾ ਕੀਤੀ ਜਾਊਗੀ ਤੇ ਸਾਰੇ ਸ਼ਹਿਰ ਨਿਵਾਸੀਆਂ ਕੋਲੋਂ ਮੰਗ ਕਰਦੇ ਆ ਬੇਨਤੀ ਕਰਦੇ ਆ ਕਿ ਸਾਡਾ ਸਾਰੇ ਜਨਾਂ ਸਹਿਯੋਗ ਕਰਨ ਤੇ ਦੁਸ਼ਹਰਾ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਮਨਾਇਆ ਜਾਏਗਾ ਪੂਰੇ ਸੁਰੱਖਿਆ ਦੇ ਸਖਤ ਜਿਹੇ ਪ੍ਰਬੰਧ ਕੀਤੇ ਜਾਣਗੇ ਜੈ ਸ਼੍ਰੀ ਰਾਓ ਜੈ ਸ਼੍ਰੀ ਰਾਓ ਜੈ ਕਾਰਾਏ ਵੀਰ ਬਜਰੰਗ ਬਲੀ ਹਰਿ ਹਰਿ ਮਹਾਦੇਵ ਪ੍ਰਭੂ ਸ਼੍ਰੀ ਰਾਮਚੰਦਰ ਕੀ ਜੈ ਅੱਜ ਦੁਸ਼ਰਾ ਕਮੇਟੀ ਦੀ ਸਾਡੀ ਜਿਹੜੀ ਆ ਮੀਟਿੰਗ ਹੋਈ ਆ ਜਿਹਦੇ ਵਿੱਚ ਸਾਰੇ ਮੈਂਬਰਾਂ ਨੇ ਮੈਨੂੰ ਵੀ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਆ ਮੈਂ ਸਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਉਹਦੇ ਨਾਲ ਹੀ ਅਸੀਂ ਕੁਝ ਹੋਰ ਵੀ ਨਵੇਂ ਮੈਂਬਰ ਐਡ ਕੀਤੇ ਨੇ ਜਿਹਦੇ ਵਿੱਚ ਸਾਡੇ ਪਿੰਜਾ ਜੀ ਨੇ ਇਨਾਂ ਨੂੰ ਸਰਪ੍ਰਸਤ ਨਿਯੁਕਤ ਕੀਤਾ ਗਿਆ ਜਿਵੇਂ ਕਿ ਪਿਛਲੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਜਿਹੜਾ ਦੁਸ਼ਰਾ ਦਾ ਦੁਸ਼ਰਾ ਸਾਰੇ ਇਲਾਕੇ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੁੰਦਾ ਬੜੇ ਧੂਮ ਧੜਕੇ ਦੇ ਨਾਲ ਪ੍ਰਭੂ શ્રી ਰਾਮ ਜੀ ਦਾ ਆਸ਼ੀਰਵਾਦ ਲੈ ਕੇ ਸਾਰੀ ਸੰਗਤ ਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਦੁਸ਼ਰਾ ਮਨਾਇਆ ਜਾਂਦਾ ਉਸੇ ਦੇ ਵਾਸਤੇ ਸਾਡੇ ਵਾਸਤੇ ਦੁਸ਼ਰਾ ਕਮੇਟੀ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਬਹੁਤ ਸਾਰੇ ਸ਼ਹਿਰ ਦੇ ਨਵੇਂ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਦੁਸ਼ਹਿਰਾ ਕਮੇਟੀ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਵੀ ਇਸ ਕਮੇਟੀ ਦਾ ਹਿੱਸਾ ਬਣਾਇਆ ਜਾਵੇ ਤੇ ਅਸੀਂ ਆਪਣੀ ਜਿਹੜੀ 21 ਮੈਂਬਰੀ ਕਮੇਟੀ ਤੋਂ ਵਧਾ ਕੇ 31 ਮੈਂਬਰੀ ਕਮੇਟੀ ਕਰ ਰਹੇ ਆ ਤੇ ਅਸੀਂ ਹੋਰ ਵੀ ਜਿਹੜੇ ਨਗਰ ਨਿਵਾਸੀ ਜਿਹੜੇ ਸਾਡੇ ਨਾਲ ਦੁਸ਼ਹਿਰਾ ਕਮੇਟੀ ਨਾਲ ਸਹਿਯੋਗ ਕਰਨਾ ਚਾਹੁੰਦੇ ਨੇ ਅਸੀਂ ਉਹਨਾਂ ਦੇ ਵੀ ਅਬਾਰੀਆਂ ਹੁੰਦਾ ਨੂੰ ਵੀ ਕਹਿੰਦੇ ਕਿ ਉਹ ਆਕੇ ਦੁਸ਼ਹਿਰਾ ਕਮੇਟੀ ਦਾ ਸਹਿਯੋਗ ਕਰਨ ਕਿਉਂਕਿ ਜਿਹੜੀ ਸਾਡੀ ਕਮੇਟੀ ਆ ਸ਼ਹਿਰ ਦੇ ਵਿੱਚੋਂ ਨਗਰ ਦੇ ਵਿੱਚੋਂ ਕੋਈ ਵੀ ਗ੍ਰਹੀ ਨਹੀਂ ਕਰਦੀ ਜਿਹੜੇ ਸਾਡੇ 21ਵੇਂ ਮੈਂਬਰੀ ਜਾਂ 31ਵੇਂ ਕਮੇਟੀ ਹੋਏਗੀ ਅਸੀਂ ਸਾਰੇ ਮੈਂਬਰ ਆਪਸ ਦੇ ਵਿੱਚ ਮਿਲ ਬੈਠ ਕੇ ਹੀ ਜਿਨ੍ਹਾਂ ਵੀ ਇਸ ਇਤਿਹਾਰ ਨੂੰ ਮਨਾਉਣ ਵਾਸਤੇ ਜੋ ਵੀ ਖਰਚਾ ਆਏਗਾ ਜੋ ਪ੍ਰਭੂ ਸ਼੍ਰੀਰਾਮ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ ਅਸੀਂ ਆਪਣੇ ਉਹਨਾਂ ਆਪਣੇ ਤਿਲਫਲ ਜੋ ਜੋ ਵੀ ਸਰਦਾ ਹੋਏਗਾ ਸਾਰੇ ਪਾ ਕੇ ਉਸ ਦੇ ਵਿੱਚੋਂ ਹੀ ਸਾਰਾ ਇਹ ਪ੍ਰੋਗਰਾਮ ਜਿਹੜਾ ਦੁਸ਼ਹਿਰੇ ਦਾ ਮਨਾਉਨੇ ਆ ਉਸ ਦੇ ਵਿੱਚ ਹੀ ਆਈ ਹੋਈ ਸਾਰੀ ਸੰਗਤ ਦਾ ਪੂਰਾ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਣਗੇ ਪ੍ਰਭੂ શ્રી ਰਾਮ ਜੀ ਦੇ ਆਸ਼ੀਰਵਾਦ ਨਾਲ ਉਥੇ ਲੰਗਰ ਵੀ ਚੱਲਣਗੇ ਜਿਹੜੇ ਸਾਡੇ ਵੀਆਈਪੀਸ ਡਿਗਨਿਟਰੀਸ ਜਿਹੜੇ ਆਉਣਗੇ ਉਹਨਾਂ ਦਾ ਮਾਨ ਸਨਮਾਨ ਵੀ ਕੀਤਾ ਜਾਏਗਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਹਰ ਸਾਲ ਨਵਾਂ ਕੋਈ ਉਪਰਾਲਾ ਕਰਦੇ ਆ ਇਸ ਸਾਲ ਵੀ ਪਿਛਲੇ ਸਾਲ ਨਾਲੋਂ ਕੋਈ ਵੱਖ ਕੋਈ ਹੋਰ ਨਵੇਂ ਉਪਰਾਲੇ ਜਿਹੜੇ ਆ ਕੇ ਲੋਕਾਂ ਨੂੰ ਵੇਖਣ ਨੂੰ ਮਿਲਣਗੇ ਮੈਂ ਸਾਰੀ ਦੁਸ਼ਹਿਰਾ ਕਮੇਟੀ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ 12 ਅਕਤੂਬਰ ਨੂੰ ਦਿਨ ਸ਼ਨੀਵਾਰ ਮੈਲ ਗਰਾਉਂਡ ਧਾਰੀਵਾਲ ਦੇ ਵਿੱਚ ਹਮ ਹਮਾ ਕੇ ਉੱਥੇ ਪਹੁੰਚਣ ਪ੍ਰਭੂ શ્રી ਰਾਮ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਸੋ ਸਾਰਿਆਂ ਦਾ ਜੀਵਨ ਸਫਲਾ ਹੋ ਸਕੇ ਇਹਨਾਂ ਬੇਨਤੀਆਂ ਦੇ ਨਾਲ ਸਾਰੀ ਦੁਸ਼ਹਰਾ ਕਮੇਟੀ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਬੋਲ ਸਿਆਪ ਦੀ ਰਾਮਚੰਦਰ ਮਹਾਰਾਜ ਕੀ ਜੈ ਦੇਖੋ ਜੀ ਅੱਜ ਅਸੀਂ ਇੱਥੇ ਬਹੁਤ ਬਾਅਦ ਸਾਰੇ ਦੁਸ਼ਹਰਾ ਕਮੇਟੀ ਦੇ ਮੈਂਬਰ ਪ੍ਰਧਾਨ ਸਾਹਿਬ ਇੱਥੇ ਬੈਠੇ ਆ ਅਸੀਂ ਤਾਰੀਵਾਲ 12 ਅਕਤੂਬਰ ਨੂੰ ਮਿਲ ਗਾਉਣ ਦੇ ਵਿੱਚ ਦੁਸ਼ਹਿਰਾ ਮਨਾ ਰਹੇ ਆ ਬੜੀ ਧੁੰਮ ਦਾ ਆਪਣੇ ਨਾਲ ਸਾਰੇ ਹੀ ਅਸੀਂ ਸੂਝਵਾਨ ਇੱਥੇ ਬੈਠੇ ਨੇ ਤੇ ਕਾਫੀ ਮੁੱਦਿਆਂ ਦੇ ਗੱਲਬਾਤ ਕੀਤੀ ਆ ਤੇ ਬੜੀ ਅਮਨ ਸ਼ਾਂਤੀ ਦੇ ਨਾਲ ਅਸੀਂ ਸਾਰਿਆਂ ਨੂੰ ਸੱਦਾ ਪੱਤਰ ਦੇ ਰਹੇ ਆ ਤੇ ਬੜੀ ਧੁੰਮ ਦਾ ਦੇ ਨਾਲ ਵਧੀਆ ਤੇ ਅچھے ਢੰਗ ਦੇ ਨਾਲ ਅਸੀਂ ਦੁਸ਼ਹਿਰਾ ਮਨਾਵਾਂਗੇ